ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਵਾਗਤ ਹੈ ਮੇਰੇ YouTube channel Jagjeet Singh Saidoke. ਅੱਜ ਆਪਾਂ ਜਪੁਜੀ ਸਾਹਿਬ ਦੀ ਛੇਵੀਂ ਪੌੜੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੇ ਨਾਏ ਕਰੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ, ਮੈਂ ਤੀਰਥਾਂ ਤੇ ਨਹਾਵਾਂ, ਪਰ ਜੇ ਤੈਨੂੰ ਭਾ ਜਾਵਾਂ, ਜੇ ਗੱਲ ਇਹ ਤੈਨੂੰ ਚੰਗੀ ਲੱਗਦੀ ਹੋਵੇ, ਜੇ ਤੇਰੇ ਭਾਣੇ ਦੇ ਵਿੱਚ ਹੀ ਨਹੀਂ ਹੈ ਇਹ ਗੱਲ, ਜਾਂ ਤੇਰੀ ਰਜ਼ਾ ਦੇ ਅਨੁਸਾਰ ਨਹੀਂ ਹੈ ਇਹ ਗੱਲ, ਤਾਂ ਮੈਂ ਤੀਰਥਾਂ ਤੇ ਇਸ਼ਨਾਨ ਕਦੇ ਵੀ ਜਾ ਕੇ ਨਾ ਕਰਾਂ। ਜੇਤੀ ਸਿਰਠ ਉਪਾਈ ਵੇਖਾਂ, ਬਿਨ ਕਰਮਾਂ ਕੇ ਮਿਲੇ ਲਈ। ਕਹਿੰਦੇ ਜਿੰਨਾ ਵੀ ਕੁਝ ਇਨਸਾਨ ਅਕਾਲ ਪੁਰਖ ਪਰਮਾਤਮਾ ਨੇ ਪੈਦਾ ਕੀਤੇ ਨੇ, ਬਿਨਾਂ ਕਰਮਾਂ ਤੋਂ, ਚੰਗੇ ਕੀਤੇ ਹੋਏ ਕਰਮਾਂ ਤੋਂ ਬਿਨਾਂ ਕੋਈ ਵੀ ਕੁਝ ਪ੍ਰਾਪਤ ਨਹੀਂ ਕਰ ਸਕਦਾ। ਹੁਣ ਇਹਦਾ ਅਰਥ ਇਹ ਨਹੀਂ ਹੈ ਕਿ ਜਿਹਨੇ ਚੰਗੇ ਕਰਮ ਕੀਤੇ ਹੀ ਨਹੀਂ ਅਗਲੇ ਪਿਛਲੇ, ਉਹਨੂੰ ਕੁਝ ਪ੍ਰਾਪਤ ਨਹੀਂ ਹੋਣਾ। ਪਿਛਲੇ ਜਨਮਾਂ ਤੇ ਨਾ ਲਿਜਾਇਓ ਇਸ ਗੱਲ ਨੂੰ। ਚੰਗੇ ਕਰਮ ਇਸੇ ਹੀ ਜਨਮ ਦੇ ਵਿੱਚ ਕਰਨੇ ਨੇ, ਕਰਕੇ ਵਾਹਿਗੁਰੂ ਚੰਗਾ ਕੁਝ ਪ੍ਰਾਪਤ ਕਰਵਾਉਂਦੇ ਨੇ, ਦਿੰਦੇ ਨੇ। ਤੇ ਜੇ ਆਪਾਂ ਇਹਨੂੰ ਜੋੜ ਲਵਾਂਗੇ ਕਿ ਮੈਂ ਤੇ ਪਿਛਲੇ ਜਨਮ ਦੇ ਕੋਈ ਚੰਗੇ ਕਰਮ ਕੀਤੇ ਨਹੀਂ, ਮੈਨੂੰ ਚੰਗਾ ਕਿੱਥੋਂ ਮਿਲਣਾ ਹੈ, ਮੈਨੂੰ ਚੰਗਾ ਕਿੱਥੋਂ ਪ੍ਰਾਪਤ ਹੋਣਾ ਹੈ, ਫਿਰ ਤੇ ਗੱਲ ਹੀ ਖਤਮ ਹੋ ਗਈ ਨਾ। ਕਿ ਕਿਉਂ ਭਾਈ, ਉਹ ਤਾਂ ਫਿਰ ਪਿਛਲੇ ਜਨਮ ਦੀ ਗੱਲ ਹੋ ਗਈ, ਇਸ ਜਨਮ ਦੀ ਗੱਲ ਹੈ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਮੱਤ ਦੇ ਵਿੱਚ ਕਹਿੰਦੇ ਰਤਨ ਜਵਾਹਰ ਮਾਣਕ ਪ੍ਰਾਪਤ ਹੋ ਜਾਂਦੇ ਨੇ ਜੇ ਗੁਰੂ ਦੀ ਸਿੱਖਿਆ ਸੁਣ ਲਈ ਜਾਵੇ, ਸਮਝ ਲਿਆ ਜਾਏ। ਹੁਣ ਰਤਨ ਜਵਾਹਰ ਕੀ ਨੇ? ਚੰਗੇ ਗੁਣ, ਪਿਆਰ, ਨਿਮਰਤਾ, ਦਇਆ, ਪਰਉਪਕਾਰ, ਭਾਵਨਾਵਾਂ, ਤਰਸ, ਇਹ ਜਿੰਨੇ ਚੰਗੇ ਗੁਣ ਹੁੰਦੇ ਨੇ ਇਹ ਸਭ ਰਤਨ ਨੇ। ਇਹਨਾਂ ਦਾ ਕੋਈ ਮੁੱਲ ਨਹੀਂ ਹੈ, ਇਹਨਾਂ ਦਾ ਕੋਈ ਮੁੱਲ ਪਾ ਨਹੀਂ ਸਕਦਾ ਹੈ। ਇਮਾਨਦਾਰੀ ਦਾ ਕੋਈ ਮੁੱਲ ਨਹੀਂ ਹੈ, ਸਬਰ ਦਾ ਕੋਈ ਮੁੱਲ ਨਹੀਂ ਹੈ, ਨਿਮਰਤਾ ਦਾ ਕੋਈ ਮੁੱਲ ਨਹੀਂ ਹੈ। ਤਾਂ ਗੁਰੂ ਪਾਤਸ਼ਾਹ ਕਹਿੰਦੇ ਇਹ ਰਤਨ ਜਵਾਹਰ ਨੇ ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰਾ ਇੱਕ ਦੇ ਬੁਝਾਈ। ਤੇ ਹੇ ਗੁਰੂ, ਕਹਿੰਦੇ ਮੈਨੂੰ ਐਸੀ ਹੀ ਸਮਝ ਦੇ, ਮੈਨੂੰ ਐਸਾ ਹੀ ਸਮਝਾ ਕਿ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਸਾਰੇ ਜੀਵਾਂ ਦਾ ਇੱਕੋ ਹੀ ਅਕਾਲ ਪੁਰਖ ਪਰਮਾਤਮਾ ਹੈ, ਜਿਹੜਾ ਮੈਨੂੰ ਕਿਸੇ ਵੀ ਢੰਗ ਦੇ ਨਾਲ ਵਿਸਰਨਾ ਨਹੀਂ ਚਾਹੀਦਾ। ਸੋ ਇਹ ਸੀ ਜੀ ਛੇਵੀਂ ਪੌੜੀ, ਜਿਸ ਦੇ ਅਰਥ ਆਪਾਂ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਸਮਝੇ ਨੇ। ਜੇ ਆਪ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਅਗਾਂਹ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਜਾਂ ਅਰਥਾਂ ਦੇ ਨਾਲ ਜੁੜੇ ਰਹਿਣ ਦੇ ਲਈ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਵੀ ਕਰਿਓ ਹੋਰਨਾਂ ਤੱਕ। ਆਪ ਸਭ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।